ਜਦੋਂ ਇੱਕ ਨੌਜਵਾਨ ਵੱਲੋਂ ਇੱਕ ਲੜਕੀ ਨੂੰ ਮੈਸੇਜ ਭੇਜਿਆ ਗਿਆ ਤਾਂ ਉਸ ਦੇ ਲਈ ਇੰਨਾ ਮਹਿੰਗਾ ਪੈ ਗਿਆ ਕਿ ਕੁੜੀ ਦੇ ਮਾਪਿਆਂ ਨੇ ਕੁੱਟ-ਕੁੱਟ ਕੇ ਉਸ ਦਾ ਬੁਰਾ ਹਾਲ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਇਹ ਘਟਨਾ ਪਟਿਆਲਾ ਦੇ ਨਾਭਾ ਬਲਾਕ ਪਿੰਡ ਮਲਕੋ ਦੀ ਦੱਸੀ ਜਾ ਰਹੀ ਹੈ, ਜਿੱਥੇ ਇਹ ਨੌਜਵਾਨ ਅੰਮ੍ਰਿਤਧਾਰੀ ਹੈ ਅਤੇ ਲੜਕੀ ਪਰਿਵਾਰ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ ਅਤੇ ਕੁੱਟ-ਕੁੱਟ ਕੇ ਉਸ ਦਾ ਬੁਰਾ ਹਾਲ ਕਰ ਦਿੱਤਾ। ਅੰਮ੍ਰਿਤਧਾਰੀ ਪੀੜਤ ਨੌਜਵਾਨ ਨੇ ਅਤੇ ਉਸ ਦੇ ਮਾਪਿਆਂ ਨੇ ਇਹ ਦੋਸ਼ ਲਾਇਆ ਕਿ ਲੜਕੀ ਦੇ ਮਾਪਿਆਂ ਨੇ ਸਿਰਫ ਉਸ ਦੀ ਬੰਨ ਕੇ ਬੁਰੀ ਤਰ੍ਹਾਂ ਕੁੱਟਮਾਰ ਹੀ ਨਹੀਂ ਕੀਤੀ, ਸਗੋਂ ਉਸ ਦੇ ਕੇਸ ਵੀ ਜਿਹੜੇ ਨੇ ਉਹ ਕਤਲ ਕਰ ਦਿੱਤੇ ਨੇ। ਇਸ ਘਟਨਾ ਦੇ ਨਾਲ ਸਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ ਅਤੇ ਜੋ ਉਸ ਦੇ ਪਾਏ ਹੋਏ ਕਕਾਰ ਸੀ ਉਹ ਵੀ ਲਾਹ ਕੇ ਸੁੱਟ ਦਿੱਤੇ ਗਏ। ਤਾਂ ਪੀੜਤ ਨੌਜਵਾਨ ਇਸ ਵਕਤ ਸਰਕਾਰੀ ਹਸਪਤਾਲ ਨਾਭਾ ਦੇ ਵਿੱਚ ਜੇਰੇ ਇਲਾਜ ਹੈ। ਲੜਕੇ ਦੇ ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ, ਜੋ ਕਿ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਿਕ ਜਦੋਂ ਲੜਕੇ ਨੇ ਲੜਕੀ ਨੂੰ ਮੈਸੇਜ ਭੇਜਿਆ ਤਾਂ ਤੈਸ਼ ਦੇ ਵਿੱਚ ਆਏ ਲੜਕੀ ਦੇ ਮਾਪਿਆਂ ਨੇ ਲੜਕੇ ਨੂੰ ਪਹਿਲਾਂ ਤਾਂ ਬੰਨ ਲਿਆ, ਬਾਅਦ ਵਿੱਚ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਜਿਹੜੀ ਕੀਤੀ ਗਈ। ਅੰਮ੍ਰਿਤਧਾਰੀ ਨੌਜਵਾਨ ਦੇ ਦੱਸਣ ਮੁਤਾਬਕ ਉਸ ਦੇ ਮੂੰਹ ਤੇ ਕਾਲਾ ਰੰਗ ਲਗਾਇਆ ਗਿਆ ਤਾਂ ਪਿੰਡ ਦੇ ਵਿੱਚ ਚੱਕਰ ਲਗਾਇਆ ਗਿਆ, ਤਾਂ ਬਾਅਦ ਵਿੱਚ ਉਸ ਨੂੰ ਪਿੰਡ ਦੇ ਇੱਕ ਥਾਂ ਤੇ ਲਿਜਾ ਕੇ ਉਸ ਦੇ ਕੇਸ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ। ਤਾਂ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਉਸ ਨੇ ਦੱਸਿਆ ਕਿ ਉਸ ਨੇ ਇੱਕ ਲੜਕੀ ਨੂੰ ਮੈਸੇਜ ਭੇਜਿਆ ਸੀ ਅਤੇ ਉਸ ਦੇ ਨਾਲ ਦੋਸਤੀ ਕਰਨਾ ਚਾਹੁੰਦਾ ਸੀ ਤੇ ਇਹੀ ਗਲਤੀ ਇਹ ਘਟਨਾ ਦਾ ਕਾਰਨ ਬਣੀ ਹੈ ਅਤੇ ਲੜਕੀ ਪਰਿਵਾਰ ਦੇ ਮੈਂਬਰਾਂ ਵੱਲੋਂ ਤੈਸ਼ ਵਿੱਚ ਆ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਤੋਂ ਮੁਆਫੀ ਮੰਗਣ ਦੇ ਲਈ ਬਾਵਜੂਦ ਵੀ ਉਸ ਦੇ ਮਾਪਿਆਂ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ। ਤਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਲਗਾਤਾਰ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਸ਼ਰੇਆਮ ਇੱਕ ਵਿਅਕਤੀ ਵੱਲੋਂ ਉਸ ਦੇ ਕੇਸ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਅਤੇ ਕਾਲਾ ਤੇਲ ਜਿਹੜਾ ਆ ਉਹ ਪਾਇਆ ਜਾ ਰਿਹਾ। ਪੀੜਤ ਲੜਕੇ ਨੇ ਇਹ ਕਿਹਾ ਕਿ ਸਾਰਾ ਪਿੰਡ ਉੱਥੇ ਮੌਜੂਦ ਸੀ ਜਦੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤੇ ਉਹ ਬਾਰ-ਬਾਰ ਹੱਥ ਜੋੜ ਕੇ ਮੁਆਫੀਆਂ ਮੰਗ ਰਿਹਾ ਸੀ, ਬਾਰ-ਬਾਰ ਕਹਿ ਰਿਹਾ ਸੀ ਕਿ ਉਸ ਨੂੰ ਜਿਹੜਾ ਆ ਇਸ ਤਰ੍ਹਾਂ ਨਾ ਕੀਤਾ ਜਾਵੇ, ਉਸ ਦੇ ਕਕਾਰ ਨਾ ਉਤਾਰੇ ਜਾਣ ਅਤੇ ਨਾ ਹੀ ਉਸ ਦੇ ਕੇਸ ਕਤਲ ਕੀਤੇ ਜਾਣ, ਪਰ ਫਿਰ ਵੀ ਕਿਸੇ ਨੇ ਵੀ ਉਸ ਦੀ ਮਦਦ ਨਹੀਂ ਕੀਤੀ। ਤਾਂ ਇੱਥੋਂ ਤੱਕ ਕਾਨੂੰਨ ਨੂੰ ਛਿੱਕੇ ਟੰਗ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਦੂਸਰੇ ਪਾਸੇ ਚੌਂਕੀ ਇੰਚਾਰਜ ਸੀਟਾਵਾਲਾ ਗੁਰਵੀਰ ਦਾ ਕਹਿਣਾ ਹੈ ਕਿ ਸਾਨੂੰ ਇਸ ਮਾਮਲੇ ਬਾਰੇ ਨਹੀਂ ਪਤਾ ਸੀ ਇਸ ਦੇ ਕੇਸ ਕਤਲ ਹੋਏ ਹੈ ਜਾਂ ਨਹੀਂ, ਸਾਨੂੰ ਸਿਰਫ ਲੜਾਈ ਝਗੜੇ ਬਾਰੇ ਪਤਾ ਚੱਲਿਆ ਕਿ ਇਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਮੂੰਹ ਮੂੰਹ ਮੇਰਾ ਕਾਲਾ ਕਰਕੇ ਜੀ ਪਿੰਡ 'ਚ ਗੇੜਾ ਕਢਾਇਆ, ਕੇਸ ਕੱਟੇ, ਮੇਰੇ ਉੱਪਰ ਪਿਸ਼ਾਬ ਕੀਤਾ ਜੀ ਗੁਰਜੰਟ ਨੇ ਜੀ। ਇੱਕ ਬਲਜੀਤ ਆ ਜੀ, ਉਹਨੇ ਮੇਰੇ ਮੂੰਹ 'ਤੇ ਚੱਪਲਾਂ ਲਾਈਆਂ ਜੀ। ਸਾਰੀ ਪੰਚਾਇਤ ਨੇ ਜੀ, ਸਾਰੇ ਸਰਪੰਚ ਵਿੱਚ ਸੁਦੇ ਸਾਰਿਆਂ ਨੇ ਮੇਰੇ ਥੱਪੜ ਮਾਰੇ ਜੀ।
ਨਹੀਂ, ਪੰਚਾਇਤ ਦਾ ਕਹਿਣਾ ਵੀ ਤੁ- ਤੁਹਾਡੀ ਜਿਹੜੀ ਵੀ- ਜਿਹੜੇ ਕੇਸ ਸੀ ਉਹ ਦੋ ਮਹੀਨੇ ਪਹਿਲਾਂ ਤੁਸੀਂ ਆਪ ਹੀ ਕਟਵਾ ਲਏ ਸੀ।
ਨਹੀਂ ਜੀ, ਗੱਲ ਗਲਤ ਆ ਜੀ।
ਉਹ ਜਾਣਬੁੱਝ ਕੇ?
ਜਾਣ ਬੁੱਝ ਕੇ ਮੇਰੇ 'ਤੇ ਇਲਜ਼ਾਮ ਲਾ ਰਹੇ ਨੇ ਜੀ।
ਤੇ ਹੁਣ
ਆਹ ਦੇਖੋ ਜੀ, ਤੁਹਾਡੇ ਸਾਹਮਣੇ ਮੇਰੇ ਕੰਨ ਵੀ ਪਾੜ ਰਹੇ ਤੇ।
ਨਹੀਂ, ਹੁਣ ਕੀ ਮੰਗ ਕਰਦੇ ਹੋ? ਕੀ ਕੀ ਲੱਗਦਾ ਪੁਲਿਸ ਨੇ ਤਾਂ ਪਰਚਾ ਦਰਜ ਕਰ ਲਿਆ ਕਹਿੰਦੇ ਅਸੀਂ, ਪ- ਪਰ ਭਵਾਨੀਗੜ੍ਹ ਕੀਤਾ ਉਹ ਕਹਿੰਦੇ।
ਮੈਨੂੰ ਇਨਸਾ ਹਾਂਜੀ। ਹਾਂ ਜੀ, ਮੰਨਦਾ ਤੁਹਾਡੀ ਗੱਲ। ਅਤੇ ਮੈਨੂੰ ਜੀ ਕੁ- ਕੁੜੀ ਵਾਲੇ ਕੇਸ 'ਚ ਕੋਈ ਚੱਕਰ ਨਹੀਂ, ਬੇਸ਼ੱਕ ਦੀ ਗੋਲੀ ਮਾਰ ਦਿੰਦੇ ਮੈਨੂੰ। ਮੇਰੇ ਜਿਹੜੇ ਕੇਸ ਕਤਲ ਕੀਤੇ ਨੇ, ਮੈਨੂੰ ਇਨਸਾਫ ਚਾਹੀਦਾ ਜੀ।
ਪਿੰਡ ਦੇ ਵਿੱਚ ਵੀ ਕਹਿੰਦੇ ਅਹ, ਘੁਮਾਇਆ ਤੁਸੀਂ?
ਹਾਂ ਜੀ, ਪਿੰਡ ਦੇ ਵਿੱਚ ਮੈਨੂੰ ਕਾਲਾ ਮੂੰਹ ਕਰਕੇ ਮੈਨੂੰ ਪਿੰਡ 'ਚ ਘੁਮਾਇਆ ਜੀ। ਉਸ ਤੋਂ ਬਾਅਦ ਹੀ ਮੈਨੂੰ ਕੁੱਟ ਆਪੇ ਕੁੱਟ ਮਾਰ ਕੇ ਮੇਰੀ ਮੰਮੀ ਉੱਥੇ ਮੈਨੂੰ ਆਈ ਛਡਾਉਣ, ਇਹਨਾਂ ਨੇ ਚੱਕਣ ਨਹੀਂ ਦਿੱਤਾ ਜੀ। ਮੇਰੀ ਮਾਂ ਭੈਣ ਨੂੰ ਕਿਹਾ ਜੀ, ਕਹਿੰਦੇ ਇਹਦੇ ਕੱਪੜੇ ਪਾੜ ਕੇ। ਤੁਸੀਂ ਆਪੇ ਸਮਝਦਾਰ ਹੋ ਜੀ।
ਤੁਹਾਡੇ ਫਾਦਰ ਕੀ ਕੰਮ ਕਰਦੇ ਨੇ?
ਮੇਰੇ ਫਾਦਰ ਮਜ਼ਦੂਰ ਨੇ ਜੀ।
ਮੰਮੀ?
ਮੰਮੀ ਵੀ ਮਜ਼ਦੂਰੀ ਕਰਦੇ ਨੇ, ਮੈਂ ਵੀ ਮਜ਼ਦੂਰ ਕਰਦਾ ਜੀ।
ਅਹ, ਤੁਹਾਡੇ ਫਾਦਰ ਦੇ ਕੇਸ ਰੱਖੇ ਹੋਏ ਨੇ?
ਹਾਂ ਜੀ, ਕੇਸ ਮਤਲਬ ਕਿ ਉਹਦੇ ਹੈ ਨਹੀਂ ਜੀ ਇੰਨੇ।
ਮ- ਮਤਲਬ ਸਿੱਖ ਪਰਿਵਾਰ ਤੋਂ?
ਹਾਂ ਜੀ, ਮੇਰੀ ਮੰਮੀ ਦੇ ਵੀ ਗਾਤਰਾ ਪਾਇਆ ਹੋਇਆ ਜੀ।
ਬਿਲਕੁਲ ਅਹ,
ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਨਾਭੇ ਤੋਂ ਲਵਦੀਪ ਨਾਂ ਦਾ ਲੜਕਾ ਹੈਗਾ ਮਲਕੋ ਪਿੰਡ ਦਾ, ਤੇ ਉਹ ਦਾਖਲ ਹੋਇਆ ਸੀਗਾ। ਉਹਦਾ ਬਿਆਨ ਲਿਖਿਆ ਇੰਚਾਰਜ ਆਫੀਸਰ ਨੇ। ਉਹਨੇ ਬਿਆਨ ਦੇ ਵਿੱਚ ਜੋ ਜੋ ਲਿਖਾਇਆ ਕਿ ਮੈਨੂੰ ਮੈਂ ਬੋਰਾਂ ਦਾ ਕੰਮ ਕਰਦਾ ਸੀਗਾ ਕਾਲਾ ਝਾੜ ਪਿੰਡ ਦੇ ਵਿੱਚ, ਮੈਨੂੰ ਉੱਥੋਂ ਅਠਾਰਾਂ ਤਰੀਕ ਨੂੰ ਜਿਹੜੇ ਹੈਗੇ ਮਲਕੋ ਪਿੰਡ ਦੇ ਵਿਅਕਤੀ ਉੱਥੇ ਜਾ ਕੇ ਮੈਨੂੰ ਬੰਨ੍ਹ ਕੇ ਉੱਥੇ ਕੁੱਟਮਾਰ ਕੀਤੀ ਤੇ ਮੈਨੂੰ ਚੱਕ ਕੇ ਲਿਆ ਕੇ ਫਿਰ ਇੱਥੇ ਮਲਕੋ ਪਿੰਡ ਦੇ ਵਿੱਚ ਬੰਨ੍ਹ ਕੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਆ। ਉਹ ਉਹਦੇ ਬਿਆਨ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਐਫ ਆਈ ਆਰ ਦਰਜ ਕਰ ਲਈ ਹੈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਪੜਤਾਲ ਤੋਂ ਪਾਇਆ ਗਿਆ ਕਿ ਜਿਹੜਾ ਵਕੂਆ ਸਟਾਰਟ ਹੋਇਆ ਉਹ ਕਾਲਾ ਝਾੜ ਤੋਂ ਸਟਾਰਟ ਹੋਇਆ, ਥਾਣਾ ਭਵਾਨੀਗੜ੍ਹ। ਉਹਨਾਂ ਨੂੰ ਜ਼ੀਰੋ ਐਫ ਆਈ ਆਰ ਕੱਟ ਕੇ ਅਸੀਂ ਉੱਥੇ ਅਗਲੀ ਤਫਤੀਸ਼ ਵਾਸਤੇ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਇਤਲਾਹ ਦੇ ਦਿੱਤੀ ਹੈ। ਇਹਦੇ 'ਚ ਬਿਆਨ ਦੇ ਅਕੋਰਡਿੰਗ ਤੇ ਪੜਤਾਲ ਦੇ ਅਕੋਰਡਿੰਗ ਇਹੀ ਆਇਆ ਕਿ ਇਹਨੇ ਕਿਸੇ ਲੜਕੀ ਨੂੰ ਮੈਸੇਜ ਵਗੈਰਾ ਕੀਤੇ ਸੀਗੇ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਤੈਸ਼ 'ਚ ਆ ਕੇ ਜਿਹੜਾ ਹੈਗਾ ਇਹ ਜਿਹੜਾ ਸਟੈਪ ਚੱਕਿਆ ਗਿਆ।